ਹਾਕਾਂ ਮਾਰਦੀ ਏ ਵਤਨ ਦੀ ਚੜ੍ਹਦੀ ਜਵਾਨੀ ਨੂੰ, ਮਾਨਵਤਾ ਦੇ ਪਹਿਰਾਂ ਵਿੱਚ ਛਣਕਦੀ ਗੁਲਾਮੀ ਦੀ ਜੰਜੀਰ ਹਾਲੇ ਵੀ, ਗੁਲਾਮੀ ਦੀ ਜੰਜੀਰ ਹਾਲੇ ਵੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਲਖ਼ਤੇ ਜਿਗਰ, ਸ਼ੇਰ ਦਾ ਸ਼ੇਰ ਪੁੱਤਰ ਮਹਾਰਾਜਾ ਦਲੀਪ ਸਿੰਘ, ਸਿੱਖ ਕੌਮ ਦਾ ਆਖਰੀ ਮਹਾਰਾਜਾ। ਪਰ ਜਿਹੜਾ ਉਹਨਾਂ ਦੇ ਨੇੜਲੇ ਲੋਕਾਂ ਵੱਲੋਂ ਧਰੋਹ ਕਮਾ ਕੇ ਸਾਡੇ ਕੋਲੋਂ ਸਾਡਾ ਮਹਾਰਾਜਾ ਖੋਹਿਆ ਗਿਆ। ਮਹਾਰਾਜਾ ਦਲੀਪ ਸਿੰਘ ਦੇ ਨਾਲ ਪੰਜਾਬ ਦੀ ਮਿੱਟੀ ਗੱਲਾਂ ਕਰਦੀ ਆ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਸ ਦਾ ਨਾਂ ਸੁਣ ਕੇ ਕਾਬਲ ਕੰਧਾਰ ਦੀਆਂ ਕੰਧਾਂ ਥਰ-ਥਰ ਕੰਬਦੀਆਂ ਸਨ। ਆਖਰ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ 40 ਸਾਲ ਦੇ ਰਾਜ ਨੂੰ ਖੁਦਗਰਜ਼ਾਂ ਨੇ ਬਰਬਾਦ ਕਰ ਦਿੱਤਾ। ਅੱਜ ਪੰਥਕ ਲੀਡਰਾਂ ਤੇ ਹੋਰ ਨਕਲੀ ਲੀਡਰਾਂ ਦੀਆਂ ਖੁਦਗਰਜ਼ੀਆਂ ਕਰਕੇ, ਕੁਰਸੀ ਦੀ ਭੁੱਖ ਕਰਕੇ ਪੰਜਾਬ ਨਾਲ ਧਰੋਹ ਕਮਾਇਆ ਇਹਨਾਂ ਲੋਕਾਂ ਨੇ। ਸ਼ੇਰੇ ਪੰਜਾਬ ਦੀ ਉਹ ਔਲਾਦ ਜਿਸ ਤੇ ਅਸੀਂ ਮਾਣ ਕਰਦੇ ਹਾਂ, ਮਹਾਰਾਜਾ ਦਲੀਪ ਸਿੰਘ, ਉਸ ਦੀ ਮੜ੍ਹੀ ਦੇ ਕੋਲੇ ਖਲੋ ਕੇ ਸ਼ਾਇਰ ਦੀ ਕਲਮ ਤੇ ਨਾਲ ਪੰਜਾਬ ਦੀ ਮਿੱਟੀ ਕੁਝ ਗੱਲਾਂ ਕਰਦੀ ਹੈ। ਪੰਜਾਬ ਦੀ ਮਿੱਟੀ ਬੋਲਦੀ ਆ। ਪੰਜਾਬ ਦੀ ਮਿੱਟੀ ਕੀ ਬੋਲਦੀ ਆ, ਕਿਹੜੇ ਲਫ਼ਜ਼ ਬੋਲਦੀ ਆ, ਤੁਹਾਡੇ ਨਾਲ ਮੇਰੇ ਸਾਥੀ ਰਣਜੀਤ ਸਿੰਘ ਜੀ ਗਿੱਲ, ਬੈਨੀਪਾਲ ਕਮਲਜੀਤ ਸਿੰਘ ਜੀ ਤੇ ਮੈਂ ਗੁਰਦੀਪ ਧਾਲੀਵਾਲ ਕੁੱਸਾ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਪੰਜਾਬ ਦੀ ਮਿੱਟੀ ਕੀ ਬੋਲਦੀ ਆ ਮਹਾਰਾਜਾ ਦਲੀਪ ਸਿੰਘ ਦੀ ਮੜ੍ਹੀ ਤੇ ਜਾ ਕੇ।
ਤੇਰੀ ਮੜ੍ਹੀ ਤੇ ਆਣ ਦਲੀਪ ਸਿੰਘਾ, ਵਰਕੇ ਰੁੱਸੇ ਹੋਏ ਵਕਤ ਦੇ ਫੋਲਦੀ ਆਂ।
ਕੌਣ ਕਹਿੰਦਾ ਹੈ ਬੋਲਦੀ
ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਕੌਣ ਕਹਿੰਦਾ ਹੈ
ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਕਾਗਜ਼ਾਂ ਤੇ। ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਨਾ ਮੈਂ ਜਿੱਤੀ ਨਾ ਡਰੀਂ ਹਾਰ ਕੋਲੋਂ। ਚਾਰੇ ਪਾਸੇ ਹੀ ਡੋਗਰੇ ਘੁੰਮਦੇ ਨੇ, ਨਾ ਹੀ ਆਸਰਾ ਕਿਸੇ ਸਰਕਾਰ ਕੋਲੋਂ।
ਹੱਦ ਸੀ ਕਾਬਲ ਕੰਧਾਰ ਤੀਕਰ, ਕੰਧਾਰ ਤੀਕਰ, ਕੰਧਾਰ ਤੀਕਰ। ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਹੁਣ ਮੈਂ ਖੁਦ ਨੂੰ ਪੈਰਾਂ ਚੋਂ ਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਵੇਖੇ ਹੋਣਗੇ ਜਾਂਦੇ ਤੂੰ ਅੰਨਦਾਤੇ, ਅੰਨਦਾਤੇ। ਵੇਖੇ ਹੋਣਗੇ ਜਾਂਦੇ ਤੂੰ ਅੰਨਦਾਤੇ, ਅੰਮ੍ਰਿਤਸਰੋਂ ਬਾਜ਼ਾਰ ਲਾਹੌਰ ਅੰਦਰ। ਦੱਬੇ ਕਰਜ਼ ਦੇ ਪੀਣ ਸਰਬਾਤ ਹੁਣ ਤਾਂ, ਵਿਛਦੇ ਸੱਥਰ ਨੇ ਚਿੱਟੇ ਦੇ ਦੌਰ ਅੰਦਰ।
ਛਾਂ ਕਰਦੇ ਨੀ ਸੱਥਾਂ ਦੇ ਰੁੱਖ
ਮੈਨੂੰ, ਰੁੱਖ ਮੈਨੂੰ, ਰੁੱਖ ਮੈਨੂੰ। ਛਾਂ ਕਰਦੇ ਨੀ ਸੱਥਾਂ ਦੇ ਰੁੱਖ ਮੈਨੂੰ, ਸੁੱਕੇ ਮਿਲਦੇ ਨੇ ਜਿੰਨੇ ਟਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਦੁੱਖ ਭੰਜਨੀ ਬੇਰੀ ਦੀਆਂ ਟਾਹਣੀਆਂ ਵੀ, ਟਾਹਣੀਆਂ ਵੀ, ਦੁੱਖ ਭੰਜਨੀ ਬੇਰੀ ਦੀਆਂ ਟਾਹਣੀਆਂ ਵੀ, ਹੁਣ ਤਾਂ ਫਿਜ਼ਾ ਬੇਗਾਨੀ ਵਿੱਚ ਹਿੱਲਦੀਆਂ ਨੇ। ਤੈਨੂੰ ਦੱਸਾਂ ਕੀ ਪੰਥ ਦੇ ਦੋਖੀਆਂ ਨੂੰ ਅਕਾਲ ਤਖਤ ਤੋਂ ਮਾਫੀਆਂ ਮਿਲਦੀਆਂ ਨੇ।
ਪਿੰਡੇ ਤੋਂ ਦੁੱਖਾਂ ਦੀ ਰਾਖ ਉੱਡੇ, ਰਾਖ ਉੱਡੇ, ਰਾਖ ਉੱਡੇ। ਮੇਰੇ ਪਿੰਡੇ ਤੋਂ ਦੁੱਖਾਂ ਦੀ ਰਾਖ ਉੱਡੇ, ਅੱਖਾਂ ਸਹਿਮ ਕੇ ਮਸਾਂ ਹੀ ਖੋਲ੍ਹਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਚਿੱਟੀ ਸਿਉਂਕ ਤੇ ਚਾਲ ਹੈ ਕੱਟੜਾਂ ਦੀ, ਕੱਟੜਾਂ ਦੀ। ਚਿੱਟੀ ਸਿਉਂਕ ਤੇ ਚਾਲ ਹੈ ਕੱਟੜਾਂ ਦੀ। ਝੰਡੇ ਕੇਸਰੀ ਝੁੱਲਣੋਂ ਰੋਕਣੇ ਨੇ। ਕੁਰਸੀ ਵਾਸਤੇ ਪੂਰ ਜਵਾਨੀਆਂ ਦੇ ਕਿਵੇਂ ਅਗਨ ਧਰਮੀ ਵਿੱਚ ਝੋਕਣੇ ਨੇ।
ਪੇਸ਼ ਨਾ ਜਾਵੇ ਤੇ ਕੀ ਦੱਸਾਂ, ਕੀ ਦੱਸਾਂ, ਕੀ ਦੱਸਾਂ। ਜਦੋਂ ਪੇਸ਼ ਨਾ ਜਾਵੇ ਤੇ ਕੀ ਦੱਸਾਂ, ਮੋਤੀ ਰੋੜਾਂ ਦੇ ਵੱਟੇ ਹੀ ਤੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਰੱਖੀ ਅਜੇ ਵੀ ਆਸ ਹੈ ਵਾਰਸਾਂ ਤੇ, ਵਾਰਸਾਂ ਤੇ, ਰੱਖੀ ਅਜੇ ਵੀ ਆਸ ਹੈ ਵਾਰਸਾਂ ਤੇ। ਜਿਹੜੇ ਜ਼ੁਲਮ ਤੋਂ ਕਦੇ ਨਾ ਹਾਰਦੇ ਨੇ, ਆਖਰ ਉੱਠਦੇ ਨੇ ਜਿਹੜੇ ਅਣਗੌਲਿਆਂ ਚੋਂ, ਰਾਜਧਾਨੀ ਨੂੰ ਉਹੀ ਲਲਕਾਰਦੇ ਨੇ।
ਸੁਖੀ ਵਸੇ ਅਜੀਮ ਪੰਜਾਬ ਤਾਹੀਂ, ਪੰਜਾਬ ਤਾਹੀਂ, ਪੰਜਾਬ ਤਾਹੀਂ। ਸੁਖੀ ਵਸੇ ਅਜੀਮ ਪੰਜਾਬ ਤਾਹੀਂ। ਖੁਦ ਨੂੰ ਪੰਜਾਂ ਦਰਿਆਵਾਂ ਵਿੱਚ ਘੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਇੱਕ ਛੰਦ ਹੋਰ, ਸ਼੍ਰੋਮਣੀ ਕਵੀਸ਼ਰ ਕਰਨੈਲ ਸਿੰਘ ਰਾਮੂਵਾਲੀਆ, ਉਹਨਾਂ ਦੀ ਕਿਰਤ ਹੈ। ਜਦੋਂ ਭਗਤ ਸਿੰਘ ਨੂੰ ਫਾਂਸੀ ਦਾ ਹੁਕਮ ਹੋ ਜਾਂਦਾ ਤਾਂ ਉਹਨਾਂ ਦੀ ਭੈਣ ਅਮਰ ਕੌਰ ਭਗਤ ਸਿੰਘ ਦੀ ਘੋੜੀ ਗਾਉਂਦੀ ਹੈ ਤੇ ਉਹਦਾ ਕੁਛ ਜਿਸ ਤਰ੍ਹਾਂ ਉਹਨਾਂ ਨੇ ਚਿੱਤਰਿਆ, ਉਹ ਅਸੀਂ ਬਿਆਨ ਕਰਨ ਲੱਗੇ ਹਾਂ। ਫੁੱਲ ਵਰਾਓ ਸਿਰ ਦੇ ਉੱਤੇ ਬੱਧੇ ਸੋਹਣੇ ਚੀਰੇ ਦੇ, ਛੱਡੋ ਪਰੇ ਗਮਾਂ ਦੀਆਂ ਗੱਲਾਂ, ਸ਼ਗਨ ਮਨਾਈਏ ਵੀਰੇ ਦੇ।
ਤੇਲ ਦੀ ਦੀਪ ਚ ਜਿਸ ਨੇ
ਆਪਣੀ ਰਤ ਨਿਚੋੜੀ ਨੀ, ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਉਹ ਬਿੱਛੂ ਬਣੇ ਗਲੋਟੇ ਜਾਪਣ, ਬਿੱਛੂ ਬਣੇ ਗਲੋਟੇ ਜਾਪਣ, ਪੂਣੀਆਂ ਕਾਲੀਆਂ ਨਾਗਣੀਆਂ, ਚੀਕਣ ਫੱਟ ਗੁੱਝ ਕੁਰਲਾਵੇ, ਗੁੱਡੀਆਂ ਰੋਣ ਨਿਭਾਗਣੀਆਂ।
ਕੱਤਣ ਤੁੰਬਣ ਨੂੰ ਨਾ ਕਰਦਾ ਹੈ ਚਿੱਤ ਚੰਦਰਾ ਕੋਹੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਇੱਕ ਮਾਤਾ ਦੇ ਪੇਟ ਪਵਿੱਤਰ ਚੋਂ ਨੀ ਮੁੜ ਮੁੜ ਜੰਮੀਦਾ, ਜਾ ਸਹੁਰਿਆਂ ਦਾ ਵਾਸੀ ਹੋਇਆ, ਜਾਇਆ ਮੇਰੀ ਅੰਮੀ ਦਾ।
ਸ਼ਾਹ ਸਵਾਰ ਨੇ ਬਦ ਨਾ ਬੱਲੀ, ਵਾਗ ਕਦੇ ਨਾ ਮੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਉਹ ਵੀਰ ਵਿਛੋੜਾ ਮੁਖੀ ਤੀਰ ਦੀ, ਵੀਰ ਵਿਛੋੜਾ ਮੁਖੀ ਤੀਰ ਦੀ, ਦਿਲ ਭੈਣਾਂ ਦਾ ਛੇਕੇ ਨੀ। ਬਾਝ ਭਰਾਵਾਂ ਸੁੰਨੇ ਜਾਪਣ, ਵਸਦੇ ਰਸਦੇ ਪੇਕੇ ਨੀ।
ਉਹ ਅਡਰ ਖਾਂਦਾ ਰਹੇ ਹੱਡਾਂ ਨੂੰ, ਝੋਰਾ ਮੁਰਦਿਆਂ ਤੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਭਗਤ ਸਿੰਘ ਦੀ ਘੋੜੀ ਨੀ।
ਉਹ ਵੀਰ ਸੰਧਾਰੇ ਲੈ ਕੇ ਆਉਂਦੇ ਜਦ ਹੁੰਦੇ ਦਿਨ ਤੀਆਂ ਦੇ, ਜੋ ਪੇਕਿਆਂ ਤੋਂ ਸੱਖਣੀਆਂ ਨੇ ਕਾਹਦੇ ਧੁਰਵੇ ਧੀਆਂ ਦੇ।
ਇੰਜ ਤੜਫਦੀਆਂ ਰਹਿਣ ਦਦਰੀਆਂ ਜਿਉਂ ਜਲ ਮੀਨ ਵਿਛੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਉਹ ਸੈਂਟਰਲ ਜੇਲ੍ਹ ਲਾਹੌਰ ਚ ਲੈ ਕੇ ਫਾਂਸੀ ਉੱਤੇ ਝੂਟਾ ਨੀ, ਦੁਨੀਆ ਭਰ ਵਿੱਚ ਮਹਿਕ ਖਿੰਡਾ ਗਿਆ ਸਰ ਚੰਦਨ ਦਾ ਬੂਟਾ ਨੀ।
ਪਾਰਲੀਮੈਂਟ 'ਚ ਸੁੱਟੇ ਸਾਰੀ ਕੌਮ ਝੰਜੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਅਰਬ ਖਰਬ ਪਰਵਾਨੇ ਜਿਸ ਨੂੰ, ਅਰਬ ਖਰਬ ਪਰਵਾਨੇ ਜਿਸ ਨੂੰ ਮੁੜ ਮੁੜ ਦੇਣ ਸਲਾਮੀ ਨੀ। ਜਾਂਦਾ ਲਾੜਾ ਸਿਹਰੇ ਬੰਨ੍ਹੀ, ਦੋ ਜਾਨੀ ਹਨ ਲਾਮੀ ਨੀ।
ਰਾਜਗੁਰੂ ਸੁਖਦੇਵ ਸੂਰਮੇ ਸਰਵਾਲਿਆਂ ਦੀ ਜੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਐਸ਼ਾਂ ਭਰੀ ਜ਼ਿੰਦਗੀ ਕਰਕੇ ਆਜ਼ਾਦੀ ਤੋਂ ਸਸਤੀ ਨੀ, ਕਾਇਮ ਵਜੂਦ ਕੌਮ ਦਾ ਰੱਖਿਆ, ਮੇਟ ਆਪਣੀ ਹਸਤੀ ਨੀ।
ਪਿੰਡ ਸ਼ਹੀਦਾਂ ਦੇ ਜਾ ਗੱਡੀ ਉਸਨੇ ਜਾ ਕੇ ਮੋੜੀ ਨੀ। ਆਓ ਭੈਣੋ ਭਗਤ ਸਿੰਘ ਦੀ ਘੋੜੀ ਨੀ।
ਰਲ ਮਿਲ ਗਾਈਏ
ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਧੀ ਵਾਲਿਆਂ ਤੋਂ ਲੈ ਖੁਸ਼ਖਬਰੀ, ਧੀ ਵਾਲਿਆਂ ਤੋਂ ਲੈ ਖੁਸ਼ਖਬਰੀ, ਸਾਡੇ ਲਾਗੀ ਆਇਆ ਨੀ। ਆਖੋ ਬਾਬਲ ਕਿਸ਼ਨ ਸਿੰਘ ਨੂੰ, ਦਿਨ ਵਡਭਾਗੀ ਆਇਆ ਨੀ।
ਦੇਸ਼ ਭਗਤ ਚਾਚੇ ਨਾ ਪਾਵਨ ਕੁੜਮਾਂ ਨਾਲ ਮਰੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ।
ਪਾਰਸ ਦੀ ਵੱਟੀ ਤੋਂ ਮਹਿੰਗਾ ਕੀਤਾ ਜਿਸ ਨੇ ਦਮੜੀ ਨੂੰ, ਉਸ ਦੇ ਘਰੇ ਸਮਾਗਮ ਐਡਾ, ਦਿਓ ਵਧਾਈਆਂ ਅਮੜੀ ਨੂੰ।
ਗਾ ਕੇ ਗੀਤ ਖੁਸ਼ੀ ਦੇ ਗੁੜ ਦੇ ਵੰਡੋ ਰੋੜੀ ਰੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਆਓ ਭੈਣੋ ਰਲ ਮਿਲ ਗਾਈਏ ਭਗਤ ਸਿੰਘ ਦੀ ਘੋੜੀ ਨੀ। ਬਹੁਤ ਸਾਰਾ ਪਿਆਰ ਸਤਿਕਾਰ ਤੁਹਾਡਾ ਸਾਰਿਆਂ ਦਾ, ਸਾਰੇ ਪ੍ਰਬੰਧਕਾਂ ਦਾ, ਤੁਸੀਂ ਜਿੱਡਾ ਵੱਡਾ ਉਪਰਾਲਾ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋਹੀ ਸਾਹਿਬ ਤੁਹਾਡਾ, ਮਾਛੀਕੇ ਸਾਹਿਬ ਤੁਹਾਡਾ, ਬਾਠ ਸਾਹਿਬ ਤੁਹਾਡਾ, ਸਾਰੀਆਂ ਰੂਹਾਂ ਦਾ ਸ਼ੁਕਰਗੁਜ਼ਾਰ ਹਾਂ। ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।